ਸਾਂਡ ਵੱਲੋਂ ਕੀਤੇ ਹਮਲੇ 'ਚ ਨੌਜਵਾਨ ਦੀ ਹੋਈ ਮੌਤ। ਘਟਨਾ ਦੀ CCTV ਵੀਡੀਓ ਆਈ ਸਾਹਮਣੇ, ਸੋਸ਼ਲ ਮੀਡੀਆ ਤੇ ਖੂਬ ਹੋ ਰਹੀ ਵਾਇਰਲ। KAPURTHALA ਦੇ ਪਿੰਡ ਚੱਕੋਕੇ ਦੇ ਇੱਕ 24 ਸਾਲਾਂ ਨੌਜਵਾਨ ਦੀ ਸਾਂਡ ਵੱਲੋਂ ਕੀਤੇ ਹਮਲੇ 'ਚ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ, ਜਿਸ ਦੀਆਂ CCTV ਤਸਵੀਰਾਂ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ। ਜਿਸ ਸੰਬੰਧੀ ਜਦੋਂ ਪੱਤਰਕਾਰਾਂ ਵੱਲੋਂ ਪਰਿਵਾਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪਰਿਵਾਰ ਨੇ ਕੈਮਰੇ ਸਾਹਮਣੇ ਆਉਣ ਤੋਂ ਇਨਕਾਰ ਕਰ ਦਿੱਤਾ। ਮੋਬਾਈਲ ਫੋਨ ਰਾਹੀਂ ਮ੍ਰਿਤਕ ਨੌਜਵਾਨ ਦੇ ਤਾਇਆ ਜਸਵੰਤ ਸਿੰਘ ਨੇ ਦੱਸਿਆ ਕਿ ਉਕਤ ਸਾਂਡ ਸਾਡੇ ਗੁਆਂਢੀਆਂ ਦਾ ਪਾਲਤੂ ਸੀ ਤੇ ਉਹ ਅਕਸਰ ਇਸ ਨੂੰ ਰੇੜੇ ਅੱਗੇ ਜੋੜਿਆ ਕਰਦੇ ਸਨ। ਬੀਤੇ 9 ਅਗਸਤ ਨੂੰ ਜਦੋਂ ਮੇਰੇ 24 ਸਾਲਾ ਭਤੀਜੇ, ਜੋ ਕਿ ਅਣਵਿਆਹੁਤਾ ਸੀ, ਰੇੜੇ ਤੇ ਲੱਦੇ ਕੂੜਾ ਕਰਕਟ ਨੂੰ ਖਾਲੀ ਕਰਨ ਲਈ ਸਾਂਡ ਨੂੰ ਰੇੜੇ ਅੱਗੇ ਜੋੜਨ ਦੀ ਕੋਸ਼ਿਸ਼ ਕੀਤੀ ਤਾਂ ਅਚਾਨਕ ਸਾਂਡ ਨੇ ਹਮਲਾ ਕਰ ਦਿੱਤਾ। ਸਾਂਡ ਦੇ ਸਿੰਗ ਬਹੁਤ ਜ਼ਿਆਦਾ ਤਿੱਖੇ ਹੋਣ ਕਾਰਨ ਮ੍ਰਿਤਕ ਦੀਆਂ ਕਾਫੀ ਨਸਾਂ ਕੱਟੀਆਂ ਗਈਆਂ ਤੇ ਖੂਨ ਜ਼ਿਆਦਾ ਵਹਿ ਗਿਆ, ਜਿਸ ਤੋਂ ਬਾਅਦ ਨੌਜਵਾਨ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਪਰ ਉਹ ਰਸਤੇ ਵਿੱਚ ਹੀ ਦਮ ਤੋੜ ਗਿਆ। ਪਰਿਵਾਰ ਵੱਲੋਂ ਮ੍ਰਿਤਕ ਦਾ ਪੋਸਟਮਾਰਟਮ ਜਾਂ ਕਿਸੇ ਕਿਸਮ ਦੀ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਵਾਈ ਗਈ। ਸੰਸਕਾਰ ਤੋਂ ਕਾਫੀ ਦਿਨਾਂ ਬਾਅਦ ਹੁਣ ਘਟਨਾ ਦਾ CCTV ਵੀਡੀਓ ਵਾਇਰਲ ਹੋ ਰਿਹਾ, ਜਿਸ ਨੇ ਨਵੀਂ ਚਰਚਾ ਛੇੜ ਦਿੱਤੀ ਹੈ। ਸਾਂਡ ਵੱਲੋਂ ਕੀਤੇ ਹਮਲੇ 'ਚ ਨੌਜਵਾਨ ਦੀ ਹੋਈ ਮੌਤ। ਘਟਨਾ ਦੀ CCTV ਵੀਡੀਓ ਆਈ ਸਾਹਮਣੇ, ਸੋਸ਼ਲ ਮੀਡੀਆ ਤੇ ਖੂਬ ਹੋ ਰਹੀ ਵਾਇਰਲ। KAPURTHALA ਦੇ ਪਿੰਡ ਚੱਕੋਕੇ ਦੇ ਇੱਕ 24 ਸਾਲਾਂ ਨੌਜਵਾਨ ਦੀ ਸਾਂਡ ਵੱਲੋਂ ਕੀਤੇ ਹਮਲੇ 'ਚ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ, ਜਿਸ ਦੀਆਂ CCTV ਤਸਵੀਰਾਂ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ। ਜਿਸ ਸੰਬੰਧੀ ਜਦੋਂ ਪੱਤਰਕਾਰਾਂ ਵੱਲੋਂ ਪਰਿਵਾਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪਰਿਵਾਰ ਨੇ ਕੈਮਰੇ ਸਾਹਮਣੇ ਆਉਣ ਤੋਂ ਇਨਕਾਰ ਕਰ ਦਿੱਤਾ। ਮੋਬਾਈਲ ਫੋਨ ਰਾਹੀਂ ਮ੍ਰਿਤਕ ਨੌਜਵਾਨ ਦੇ ਤਾਇਆ ਜਸਵੰਤ ਸਿੰਘ ਨੇ ਦੱਸਿਆ ਕਿ ਉਕਤ ਸਾਂਡ ਸਾਡੇ ਗੁਆਂਢੀਆਂ ਦਾ ਪਾਲਤੂ ਸੀ ਤੇ ਉਹ ਅਕਸਰ ਇਸ ਨੂੰ ਰੇੜੇ ਅੱਗੇ ਜੋੜਿਆ ਕਰਦੇ ਸਨ। ਬੀਤੇ 9 ਅਗਸਤ ਨੂੰ ਜਦੋਂ ਮੇਰੇ 24 ਸਾਲਾ ਭਤੀਜੇ, ਜੋ ਕਿ ਅਣਵਿਆਹੁਤਾ ਸੀ, ਰੇੜੇ ਤੇ ਲੱਦੇ ਕੂੜਾ ਕਰਕਟ ਨੂੰ ਖਾਲੀ ਕਰਨ ਲਈ ਸਾਂਡ ਨੂੰ ਰੇੜੇ ਅੱਗੇ ਜੋੜਨ ਦੀ ਕੋਸ਼ਿਸ਼ ਕੀਤੀ ਤਾਂ ਅਚਾਨਕ ਸਾਂਡ ਨੇ ਹਮਲਾ ਕਰ ਦਿੱਤਾ। ਸਾਂਡ ਦੇ ਸਿੰਗ ਬਹੁਤ ਜ਼ਿਆਦਾ ਤਿੱਖੇ ਹੋਣ ਕਾਰਨ ਮ੍ਰਿਤਕ ਦੀਆਂ ਕਾਫੀ ਨਸਾਂ ਕੱਟੀਆਂ ਗਈਆਂ ਤੇ ਖੂਨ ਜ਼ਿਆਦਾ ਵਹਿ ਗਿਆ, ਜਿਸ ਤੋਂ ਬਾਅਦ ਨੌਜਵਾਨ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਪਰ ਉਹ ਰਸਤੇ ਵਿੱਚ ਹੀ ਦਮ ਤੋੜ ਗਿਆ। ਪਰਿਵਾਰ ਵੱਲੋਂ ਮ੍ਰਿਤਕ ਦਾ ਪੋਸਟਮਾਰਟਮ ਜਾਂ ਕਿਸੇ ਕਿਸਮ ਦੀ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਵਾਈ ਗਈ। ਸੰਸਕਾਰ ਤੋਂ ਕਾਫੀ ਦਿਨਾਂ ਬਾਅਦ ਹੁਣ ਘਟਨਾ ਦਾ CCTV ਵੀਡੀਓ ਵਾਇਰਲ ਹੋ ਰਿਹਾ, ਜਿਸ ਨੇ ਨਵੀਂ ਚਰਚਾ ਛੇੜ ਦਿੱਤੀ ਹੈ। ਸਾਂਡ ਵੱਲੋਂ ਕੀਤੇ ਹਮਲੇ 'ਚ ਨੌਜਵਾਨ ਦੀ ਹੋਈ ਮੌਤ। ਘਟਨਾ ਦੀ CCTV ਵੀਡੀਓ ਆਈ ਸਾਹਮਣੇ, ਸੋਸ਼ਲ ਮੀਡੀਆ ਤੇ ਖੂਬ ਹੋ ਰਹੀ ਵਾਇਰਲ।
KAPURTHALA ਦੇ ਪਿੰਡ ਚੱਕੋਕੇ ਦੇ ਇੱਕ 24 ਸਾਲਾਂ ਨੌਜਵਾਨ ਦੀ ਸਾਂਡ ਵੱਲੋਂ ਕੀਤੇ ਹਮਲੇ 'ਚ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ, ਜਿਸ ਦੀਆਂ CCTV ਤਸਵੀਰਾਂ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ। ਜਿਸ ਸੰਬੰਧੀ ਜਦੋਂ ਪੱਤਰਕਾਰਾਂ ਵੱਲੋਂ ਪਰਿਵਾਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪਰਿਵਾਰ ਨੇ ਕੈਮਰੇ ਸਾਹਮਣੇ ਆਉਣ ਤੋਂ ਇਨਕਾਰ ਕਰ ਦਿੱਤਾ। ਮੋਬਾਈਲ ਫੋਨ ਰਾਹੀਂ ਮ੍ਰਿਤਕ ਨੌਜਵਾਨ ਦੇ ਤਾਇਆ ਜਸਵੰਤ ਸਿੰਘ ਨੇ ਦੱਸਿਆ ਕਿ ਉਕਤ ਸਾਂਡ ਸਾਡੇ ਗੁਆਂਢੀਆਂ ਦਾ ਪਾਲਤੂ ਸੀ ਤੇ ਉਹ ਅਕਸਰ ਇਸ ਨੂੰ ਰੇੜੇ ਅੱਗੇ ਜੋੜਿਆ ਕਰਦੇ ਸਨ। ਬੀਤੇ 9 ਅਗਸਤ ਨੂੰ ਜਦੋਂ ਮੇਰੇ 24 ਸਾਲਾ ਭਤੀਜੇ, ਜੋ ਕਿ ਅਣਵਿਆਹੁਤਾ ਸੀ, ਰੇੜੇ ਤੇ ਲੱਦੇ ਕੂੜਾ ਕਰਕਟ ਨੂੰ ਖਾਲੀ ਕਰਨ ਲਈ ਸਾਂਡ ਨੂੰ ਰੇੜੇ ਅੱਗੇ ਜੋੜਨ ਦੀ ਕੋਸ਼ਿਸ਼ ਕੀਤੀ ਤਾਂ ਅਚਾਨਕ ਸਾਂਡ ਨੇ ਹਮਲਾ ਕਰ ਦਿੱਤਾ। ਸਾਂਡ ਦੇ ਸਿੰਗ ਬਹੁਤ ਜ਼ਿਆਦਾ ਤਿੱਖੇ ਹੋਣ ਕਾਰਨ ਮ੍ਰਿਤਕ ਦੀਆਂ ਕਾਫੀ ਨਸਾਂ ਕੱਟੀਆਂ ਗਈਆਂ ਤੇ ਖੂਨ ਜ਼ਿਆਦਾ ਵਹਿ ਗਿਆ, ਜਿਸ ਤੋਂ ਬਾਅਦ ਨੌਜਵਾਨ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਪਰ ਉਹ ਰਸਤੇ ਵਿੱਚ ਹੀ ਦਮ ਤੋੜ ਗਿਆ। ਪਰਿਵਾਰ ਵੱਲੋਂ ਮ੍ਰਿਤਕ ਦਾ ਪੋਸਟਮਾਰਟਮ ਜਾਂ ਕਿਸੇ ਕਿਸਮ ਦੀ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਵਾਈ ਗਈ। ਸੰਸਕਾਰ ਤੋਂ ਕਾਫੀ ਦਿਨਾਂ ਬਾਅਦ ਹੁਣ ਘਟਨਾ ਦਾ CCTV video viral ਹੋ ਰਿਹਾ, ਜਿਸ ਨੇ ਨਵੀਂ ਚਰਚਾ ਛੇੜ ਦਿੱਤੀ ਹੈ।